ਨਾ ਤਾਂ ਹੋਇਆ ਉਹਦਾ ਵਿਆਹ ਮਿੱਤਰਾ, ਮਾਪੇ ਵੀ ਉਹਦੇ ਫਿਕਰਾਂ 'ਚ ਪੈ ਗਏ ਸਿਵਿਆਂ ਦੇ ਰਾਹ ਮਿੱਤਰਾ। ਉਹਨੇ ਸਭ ਕੁਝ ਆਪਣਾ ਖੋਹਿਆ, ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ।
ਸੁਖਵਿੰਦਰ ਨੂੰ ਫੋਨ ਲਾਉਂਦੇ ਆ ਯਾਰ।
ਓਏ ਆਹ ਕਿਹਦਾ ਫੋਨ ਆ ਗਿਆ? ਹੈਲੋ।
ਸੁਖਵਿੰਦਰ, ਉਹ ਜਿਹੜੇ ਤੁਹਾਡੇ ਗੁਆਂਢ ਯਾਰ ਸ਼ਰਾਬੀ ਜਿਹਾ ਸੀਗਾ, ਉਹਦਾ ਕੀ ਹਾਲ ਆ? ਮਰ ਗਿਆ ਕਿ ਜਿਉਂਦਾ ਉਹ?
ਨਾ ਤਾਂ ਹੋਇਆ ਉਹਦਾ ਵਿਆਹ ਮਿੱਤਰਾ, ਮਾਪੇ ਵੀ ਉਹਦੇ ਫਿਕਰਾਂ 'ਚ ਪੈ ਗਏ ਸਿਵਿਆਂ ਦੇ ਰਾਹ ਮਿੱਤਰਾ। ਉਹਨੇ ਸਭ ਕੁਝ ਆਪਣਾ ਖੋਹਿਆ, ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ। ਨਾ ਤਾਂ ਉਹਨੇ ਆਪਣੇ ਘਰ ਦੀ ਕੀਤੀ ਕਿਤੇ ਸਫਾਈ ਮਿੱਤਰਾ, ਸਾਰੇ ਘਰ ਵਿੱਚ ਰੱਖਦਾ ਗੰਦ ਖੰਡਾਈ ਮਿੱਤਰਾ। ਕਿਤੇ ਸਿੱਟੀ ਪਈ ਮਿੱਟੀ, ਕਿਤੇ ਪੱਟਿਆ ਪਿਆ ਟੋਇਆ, ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ। ਉਹ ਤੋਂ ਭਾਂਡੇ ਟੀਂਡੇ ਨਾ ਜਾਣ ਸੰਭਾਲੇ ਮਿੱਤਰਾ, ਘਰ ਵਿੱਚ ਲੱਗੇ ਪਏ ਸਾਰੇ ਥਾਂ ਥਾਂ ਤੇ ਜਾਲੇ ਮਿੱਤਰਾ। ਘਰ ਦੇ ਵਿਹੜੇ ਵਿੱਚ ਤਾਂ ਐਂ ਹੋਇਆ ਪਿਆ ਜਿਵੇਂ ਖਿੰਡਿਆ ਹੋਵੇ ਗੋਹਾ। ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ। ਸਾਰੀ ਪ੍ਰਾਪਰਟੀ ਦਿੱਤੀ ਉਹਨੇ ਵੇਚ ਮਿੱਤਰਾ, ਰਿਹਾ ਨਾ ਉਹਦਾ ਆਪਦੇ ਕੋਲੇ ਖੇਤ ਮਿੱਤਰਾ। ਘਰ ਚੋਂ ਵੇਚਤਾ ਉਹਨੇ ਚੱਕ ਕੇ ਲੋਹਾ, ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ। ਚੱਤੋ ਪੈਰ ਪੀ ਜਾਂਦਾ ਸ਼ਰਾਬ ਮਿੱਤਰਾ, ਘਰ ਕਰ ਲਿਆ ਉਹਨੇ ਆਪਣਾ ਖਰਾਬ ਮਿੱਤਰਾ। ਵਿਹੜੇ ਵਿੱਚ ਲਿਟੀ ਜਾਂਦਾ ਧਰਤੀ ਤੇ ਜਿਵੇਂ ਲਿਟਦਾ ਹੋਵੇ ਗਡੋਇਆ। ਘਰ ਤਾਂ ਉਹਦਾ ਸਲਾਬਤਪੁਰੇ ਦੇ ਬੱਸ ਅੱਡੇ ਵਰਗਾ ਪਿਆ ਹੋਇਆ।